ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਵਿਦਿਆਰਥੀ, ਅਧਿਆਪਕ ਸਾਥੀਓ। SCERT Punjab ਦੇ ਵੱਲੋਂ 1 ਅਕਤੂਬਰ ਦੀ ਲੈਟਰ ਕੱਲ੍ਹ ਦੀ ਜਾਰੀ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਦੇ ਸਾਰੇ ਸਰਕਾਰੀ ਸਕੂਲ, PM ਸ਼੍ਰੀ ਸਕੂਲਾਂ ਤੋਂ ਇਲਾਵਾ ਸਕੂਲਾਂ ਦੇ ਵਿੱਚ ਸਕੂਲ ਪੱਧਰ 'ਤੇ subject fair ਯਾਨੀ ਵਿਸ਼ੇਵਾਰ ਮੇਲੇ ਕਰਵਾਉਣ ਦੇ ਬਾਰੇ ਹਦਾਇਤਾਂ ਦਿੱਤੀਆਂ ਨੇ। ਇਹ ਲੈਟਰ ਹੁਣ PM ਸ਼੍ਰੀ ਸਕੂਲਾਂ ਦੇ ਵਿੱਚ ਵੀ ਆ ਗਈ, ਉਹ ਵੀ ਤੁਹਾਨੂੰ ਮੈਂ ਸ਼ੇਅਰ ਕਰਾਂਗਾ। ਇਹਦੇ ਵਿੱਚ ਜੋ ਲਰਨਿੰਗ ਇਨਹਾਂਸਮੈਂਟ ਪ੍ਰੋਗਰਾਮ ਹੈ, LEP 6ਵੀਂ ਤੋਂ 8ਵੀਂ ਤੇ LEP 9ਵੀਂ ਤੋਂ 12ਵੀਂ ਤਹਿਤ 6ਵੀਂ ਤੋਂ 12ਵੀਂ ਦੇ ਵਿਦਿਆਰਥੀਆਂ ਦੇ ਵੱਖ-ਵੱਖ ਵਿਸ਼ਿਆਂ ਦੀ ਵੀਕ ਕੰਪੀਟੈਂਸੀ CP ਵਿੱਚ ਸ਼ਾਮਲ ਕੀਤੀਆਂ ਗਈਆਂ ਹਨ। ਤੋ ਇਹਦੇ ਸੁਧਾਰ ਕੀਤੇ ਜਾ ਰਹੇ ਹੈ। ਸੋ ਇਹਦੇ ਵਿੱਚ 6ਵੀਂ ਤੋਂ 12ਵੀਂ ਤੱਕ ਐਕਸਪੈਰੀਮੈਂਟਲ ਲਰਨਿੰਗ ਨੂੰ ਲਰਨਿੰਗ ਬਾਈ ਡੂਇੰਗ ਦੇ ਸਿਧਾਂਤ ਦੀ ਵਰਤੋਂ ਕਰਕੇ ਔਖੇ ਸਮਝੇ ਜਾਣ ਵਾਲੇ ਵਿਸ਼ਿਆਂ ਨੂੰ ਰੋਚਕਤਾ ਪੈਦਾ ਕਰਕੇ ਜਿੰਨੇ ਵੀ ਸਕੂਲ ਹੈ PM ਸ਼੍ਰੀ ਸਕੂਲ, ਤੇ ਉੱਥੇ ਇਹ ਮੇਲੇ ਕਰਾਏ ਜਾ ਰਹੇ ਹੈ। ਇਹਦੇ ਵਿੱਚ ਬੈਚ ਵਾਈਜ਼ ਪੰਜ ਬੈਚ ਰੱਖੇ ਨੇ। 13-14 ਪਹਿਲਾ ਬੈਚ ਹੈ, 15-16 ਦੂਸਰਾ, 24-25 ਤੀਸਰਾ, 27-28 ਚੌਥਾ ਤੇ 29-30 ਪੰਜਵਾਂ ਬੈਚ ਹੈ। ਇਹਦੇ ਵਿੱਚ ਹਰ ਸਕੂਲ ਦੇ ਵਿੱਚ 2 ਦਿਨ ਮੇਲਾ ਲੱਗੇਗਾ। ਪਹਿਲਾ ਦਿਨ ਜੋ ਹੈ 6ਵੀਂ ਤੋਂ 8ਵੀਂ ਗਣਿਤ ਵਿਗਿਆਨ, ਫਿਰ ਗਣਿਤ ਵਿਗਿਆਨ 9ਵੀਂ 10ਵੀਂ, ਕਮਰਸ ਤੇ ਆਰਟਸ 11ਵੀਂ 12ਵੀਂ। ਦੂਜਾ ਦਿਨ ਅੰਗਰੇਜ਼ੀ ਸਮਾਜਿਕ ਵਿਗਿਆਨ, ਅੰਗਰੇਜ਼ੀ ਸਮਾਜਿਕ ਵਿਗਿਆਨ ਤੇ ਮੈਡੀਕਲ, ਨਾਨ ਮੈਡੀਕਲ ਵੋਕੇਸ਼ਨ 11ਵੀਂ 12ਵੀਂ। ਠੀਕ ਹੈ ਜੀ। ਸੋ ਇਹਦੇ ਵਿੱਚ ਜੋ ਸੁਚਾਰੂ ਢੰਗ ਨਾਲ ਚਲਾਇਆ ਜਾਏਗਾ, ਸਕਾਰਾਤਮਕ ਨਤੀਜਿਆਂ ਲਈ ਸਕੂਲ ਮੁਖੀ ਇਹਦੀ ਪਲੈਨਿੰਗ ਕਰਨਗੇ, ਸਾਰਣੀ ਬਣਾਉਣਗੇ ਕਿਸ ਤਰ੍ਹਾਂ ਇਹਨੂੰ ਚਲਾਉਣਾ, ਟੀਚਰਾਂ ਦੀ ਡਿਊਟੀ ਲੱਗਣਗੀ। ਫੇਅਰ ਵਿੱਚ ਵੱਧ ਤੋਂ ਵੱਧ ਵਿਦਿਆਰਥੀਆਂ ਦਾ ਭਾਗ ਲੈਣਾ ਯਕੀਨੀ ਬਣਾਇਆ ਜਾਵੇ ਤੇ ਵਿਦਿਆਰਥੀਆਂ ਦੀ ਜਿਹੜੀ ਕਾਰਗੁਜ਼ਾਰੀ ਹੈ, ਸਤੰਬਰ ਪ੍ਰੀਖਿਆ ਵਿੱਚ ਵਧੀਆ ਨਹੀਂ ਸੀ, ਉਹਨਾਂ ਨੂੰ ਭਾਗ ਲੈਣਾ ਯਕੀਨੀ ਬਣਾਇਆ ਜਾਏ, ਯਾਨੀ ਜਿਹੜੇ ਸਤੰਬਰ ਪੇਪਰਾਂ 'ਚ ਥੋੜ੍ਹੇ ਵੀਕ ਰਹਿ ਗਏ, ਉਹਨਾਂ ਨੂੰ ਜ਼ਿਆਦਾ ਇਹਦੇ ਵਿੱਚ ਇੰਗੇਜ ਕਰਵਾਇਆ ਜਾਵੇ, ਯਾਨੀ ਕਮਜ਼ੋਰ ਵਿਦਿਆਰਥੀਆਂ ਨੂੰ। ਵਿਦਿਆਰਥੀਆਂ ਦੇ ਗਰੁੱਪ ਵੱਧ ਤੋਂ ਵੱਧ ਚਾਰ ਵਿਦਿਆਰਥੀ ਵੀ ਬਣਾਏ ਜਾ ਸਕਦੇ ਆ ਤੇ ਗਰੁੱਪਿੰਗ ਕਰਨ ਵੇਲੇ ਧਿਆਨ ਰੱਖਿਆ ਜਾਏ ਕਿ ਗਰੁੱਪ ਵਿੱਚ ਮਿਕਸ ਐਬਿਲਿਟੀ ਵਾਲੇ ਬੱਚੇ ਰੱਖੇ ਜਾਣ। ਅਧਿਆਪਕਾਂ ਵੱਲੋਂ ਵਿਦਿਆਰਥੀਆਂ ਨੂੰ ਮਾਡਲ ਐਕਟੀਵਿਟੀ, ਪ੍ਰੈਜੈਂਟੇਸ਼ਨ, ਐਕਸਪਲੇਨੇਸ਼ਨ ਸੰਬੰਧੀ ਮਾਰਗਦਰਸ਼ਨ ਕੀਤਾ ਜਾਵੇ ਤਾਂ ਜੋ ਵਿਦਿਆਰਥੀ subject fair ਵਾਲੇ ਦਿਨ ਆਪਣੇ ਟੌਪਿਕ ਨੂੰ ਵਧੀਆ ਢੰਗ ਨਾਲ ਪ੍ਰੈਜ਼ੈਂਟ ਕਰ ਸਕਣ। ਅਧਿਆਪਕਾਂ ਦੀ ਸਹਾਇਤਾ ਨਾਲ CP ਤਹਿਤ ਕਵਰ ਕੀਤੀਆਂ ਕੰਪੀਟੈਂਸੀ ਆਧਾਰਿਤ ਕੁਝ ਗਤੀਵਿਧੀਆਂ ਜਿਹੜੀਆਂ ਇਹ 'ਚ ਸਾਂਝੀਆਂ ਕੀਤੀਆਂ ਗਈਆਂ। 11ਵੀਂ 12ਵੀਂ ਵਿਦਿਆਰਥੀ ਆਪਣੀ ਚੁਣੀ ਗਈ stream, medical, non medical, humanity, commerce, vocation, ਇਹਦੇ ਵਿੱਚ ਆਪਣਾ ਜੋ ਲੈ ਸਕਦੇ ਐਕਟੀਵਿਟੀਜ਼। Subject fair ਦੇ ਵਿੱਚ ਵੱਖ-ਵੱਖ ਵਿਸ਼ਿਆਂ ਦੇ ਟੌਪਿਕ ਦੀ ਚੋਣ, ਪ੍ਰੈਜੈਂਟੇਸ਼ਨ ਇਸ ਢੰਗ ਨਾਲ ਰੱਖੀ ਜਾਵੇ ਕਿ ਵਿਦਿਆਰਥੀਆਂ ਦਾ ਕਿਸੇ ਨਾ ਕਿਸੇ ਟੌਪਿਕ ਦੇ ਸੰਕਲਪ ਵਿੱਚ ਸਮਝ ਐਕਟੀਵਿਟੀ ਮੈਥਡ ਰਾਹੀਂ ਬਣ ਸਕੇ। ਤੇ ਇਹਦੇ ਵਿੱਚ ਚਾਰਟ, ਸਕ੍ਰੈਪ ਬੁੱਕ, ਨਕਸ਼ੇ ਆਦਿ ਕਰ ਸਕਦੇ ਆ, ਪ੍ਰਦਰਸ਼ਨੀ ਲਗਾ ਸਕਦੇ ਆ। ਮਾਡਲ ਬਣਾਉਣ ਵੇਲੇ ਰੋਜ਼ਾਨਾ ਜ਼ਿੰਦਗੀ ਵਿੱਚ ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ, ਉਹਨਾਂ ਨੂੰ ਵਰਤਿਆ ਜਾਵੇ, ਜਿੱਦਾਂ ਗੱਤੇ ਦੇ ਡੱਬੇ, ਪੁਰਾਣੀ ਉੱਨ, ਬਟਨ, ਮੋਤੀ, ਕੈਂਚੀ, ਚਾਰਟ। ਸੋ ਜਿਹੜੀਆਂ ਐਕਟੀਵਿਟੀਜ਼ ਹੈ, ਇਹ 'ਚ TLM ਇਸਤੇਮਾਲ ਕੀਤਾ ਜਾ ਸਕਦਾ ਹੈ। ਵਿਦਿਆਰਥੀਆਂ ਦੇ ਇਸ ਮੇਲੇ ਵਿੱਚ ਕਾਰਗੁਜ਼ਾਰੀ ਦਾ ਮੁਲਾਂਕਣ HPC card ਦੇ ਵਿੱਚ ਉਹਨਾਂ ਦਾ ਅਸੈਸਮੈਂਟ 'ਚ ਕੀਤਾ ਜਾਏਗਾ। ਤੇ ਇਹਦੇ ਵਿੱਚ ਫੰਡ ਜਾਰੀ ਹੋਏ ਆ, 6ਵੀਂ ਤੋਂ 8ਵੀਂ ਤੱਕ 1500, 9ਵੀਂ 10ਵੀਂ ਤੱਕ 1500, 11ਵੀਂ 12ਵੀਂ 2000 ਰੁਪਏ। ਸੋ ਇਹਦੇ ਵਿੱਚ ਇਸ ਤਰ੍ਹਾਂ ਜਿਹੜਾ ਫੰਡ ਜਿਹੜਾ ਹੈ ਅਲੋਟ ਹੋਇਆ ਸਾਰੇ ਜ਼ਿਲ੍ਹਿਆਂ ਦੇ ਵਿੱਚ। ਇਹਦਾ ਜੋ ਹੈ SMC member ਜਿਹੜੇ ਆ ਮਤਾ ਪਾਉਣਗੇ। ਕੁਆਲਿਟੀ ਪ੍ਰਿੰਟਿੰਗ ਵਧੀਆ ਤਰੀਕੇ ਨਾਲ ਹੋਵੇ, ਉਹਨਾਂ ਦੇ ਤਰੀਕੇ ਦੇ ਨਾਲ ਖਰਚੇ ਜਾਣਗੇ ਪੈਸੇ। ASG group ਦੇ ਮੈਂਬਰ, DRC, BRC ਜਿਹੜਾ ਹੈ ਇਹਦੀ ਰਿਪੋਰਟ ਲੈਣਗੇ। 6/11 ਤੱਕ ਇਹਦੀ ਰਿਪੋਰਟ ਸਾਂਝੀ ਕੀਤੀ ਜਾਏਗੀ। ਸੋ ਬਾਕੀ ਇਹ ਸਬਜੈਕਟ ਵਾਈਜ਼ ਦੱਸਿਆ ਗਿਆ ਰਿਪੋਰਟ ਜੋ ਹੈ, ਹਰ ਜ਼ਿਲ੍ਹੇ ਦੀ ਜੋ ਰਿਪੋਰਟ ਹੈ ਸਕੂਲ ਵਾਈਜ਼, ਇਹ ਪਰਫੋਰਮਾ ਹੈ, ਇਸ ਤਰ੍ਹਾਂ ਤੁਸੀਂ ਇਹਨੂੰ ਕੱਢ ਸਕਦੇ ਹੋ। ਤੇ ਇਹਦੇ ਵਿੱਚ ਜੋ ਉਹਦੇ ਆਬਜੈਕਟਿਵ ਹੈ, ਜਾਗਰੂਕਤਾ, ਸੰਵੇਦਨਸ਼ੀਲਤਾ ਤੇ ਰਚਨਾਤਮਕਤਾ। ਬਾਕੀ ਡਿਫਰੈਂਟ ਵਿਸ਼ਿਆਂ ਦੇ ਇਹਦੇ ਵਿੱਚ ਟੌਪਿਕਸ ਲਿਖੇ ਗਏ ਆ। ਤੇ ਲੈਟਰ 293 ਪੇਜਾਂ ਦੀ ਕਾਫੀ ਲੰਬੀ ਹੈ। ਜਿਸ ਤਰ੍ਹਾਂ ਮੈਥ ਦੀ ਐਕਟੀਵਿਟੀਜ਼ ਆ ਗਈਆਂ, 6ਵੀਂ ਤੋਂ 8ਵੀਂ, 9ਵੀਂ, 10ਵੀਂ, ਪੰਜਾਬੀ ਦੀ ਆ ਗਈਆਂ। ਤੋ ਇਸ ਤਰ੍ਹਾਂ ਤੁਸੀਂ ਸਾਰੀਆਂ ਆਪਣੀਆਂ ਐਕਟੀਵਿਟੀਜ਼ ਨੂੰ ਦੇਖ ਸਕਦੇ ਹੋ। ਸੋ ਜੇ ਮੈਂ ਇਕੱਲਾ ਇਕੱਲਾ ਪੜ੍ਹਾਂਗਾ ਤੇ ਕਾਫੀ ਲੰਬਾ ਹੋ ਜਾਏਗਾ। ਸੋ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਡੇਟ ਵਾਈਜ਼ ਹਰ ਸਕੂਲ ਦਾ ਜੋ ਸ਼ਡਿਊਲ ਰੱਖਿਆ ਗਿਆ। ਸੋ ਇਸੇ ਤਰ੍ਹਾਂ ਲੈਟਰ ਤੁਹਾਨੂੰ ਮੈਂ ਦੂਸਰੀ ਵੀ ਸ਼ੇਅਰ ਕਰ ਦਿੰਦਾ ਜੀ। ਸੋ ਇਸੇ ਤਰ੍ਹਾਂ ਇਹ ਲੈਟਰ ਜਿਹੜੀ ਹੈ 30/9 ਦੀ ਆਈ ਹੋਈ ਹੈ। ਇਹਦੇ ਵਿੱਚ PM ਸ਼੍ਰੀ ਸਕੂਲਾਂ ਦੇ ਵਿੱਚ ਵੀ subject fair ਦੇ ਬਾਰੇ ਲੈਟਰ ਹੈ। ਇਹ ਵੀ ਸੇਮ ਹੀ ਲੈਟਰ ਹੈ। ਇਹਦੇ ਵਿੱਚ ਚਾਰ ਬੈਚ ਰੱਖੇ ਗਏ ਆ, 13, 14, 15, 16, 24, 25, 27, 28। ਉਹਦੇ 'ਚ ਪੰਜ ਬੈਚ ਹੈ ਤੇ ਵਿਸ਼ੇ ਲਗਭਗ ਸੇਮ ਹੀ ਹੈ। ਹਦਾਇਤਾਂ ਜਿਹੜੀਆਂ ਸਾਰੀਆਂ ਸੇਮ ਹੀ ਰੱਖੀਆਂ ਗਈਆਂ ਨੇ, ਕੁਛ ਇਹ 'ਚ ਚੇਂਜਿਸ ਨਹੀਂ ਹੈ। ਬਾਕੀ ਰਿਪੋਰਟ ਦਾ ਪਰਫੋਰਮਾ ਵੀ ਹੈ, ਸਕੂਲਾਂ ਦੇ ਨਾਮ ਵਿੱਚ ਨੇ ਜ਼ਿਲ੍ਹੇ ਵਾਈਜ਼। ਤੇ ਬਾਕੀ ਐਕਟੀਵਿਟੀਜ਼ ਜੋ ਹੈ ਇਹਨੂੰ ਬਣਾਉਣ ਦੇ ਲਈ ਲਿਖਿਆ ਗਿਆ ਕਿੱਦਾਂ ਕਿੱਦਾਂ ਕਿਹੜੀ ਐਕਟੀਵਿਟੀ ਬਣਾਉਣੀ ਹੈ ਚੈਪਟਰ ਵਾਈਜ਼। ਸੋ ਇਹ ਦੋਨੇ ਲੈਟਰ ਸੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹਦੇ ਵਿੱਚ ਵਿਦਿਆਰਥੀ ਵੱਧ ਚੜ੍ਹ ਕੇ ਹਿੱਸਾ ਲੈ ਸਕਣ। Thank you very much. Have a nice day.